ਮੰਮੀ, ਆ ਗਈ ਕਾਲਜ ਤੋਂ।
ਆ ਗਈ ਪੁੱਤ? ਚੰਗਾ।
ਹਾਂਜੀ ਮੰਮੀ, ਝਾੜੂ ਮੈਂ ਲਾ ਦਿੰਨੀ ਆ, ਤੁਸੀਂ ਅੰਦਰ ਬੈਠ।
ਨਹੀਂ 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 ਪੁੱਤ ਹਰਪ੍ਰੀਤ, ਤੂੰ ਪਾਣੀ ਪੂਣੀ ਪੀ ਕੇ ਨਾ, ਤੇਰੀ ਪੜ੍ਹਨ ਲਿਖਣ ਦੀ ਉਮਰ ਹੈ, ਸਾਰੀ ਉਮਰ ਪਈ ਆ ਕੰਮ ਕਰਨੀ, ਤੂੰ ਅੰਦਰ ਪਾਣੀ ਪੀ ਲੈ ਪੁੱਤ, ਮੈਂ ਆਪੇ ਲਾ ਲੈਣਾ।
ਕੋਈ ਨਾ ਮੈਂ ਪੜ੍ਹ ਤਾਂ ਮੈਂ ਫੇਰ ਲਵਾਂਗੀ, ਧੁੱਪ ਬਹੁਤ ਹੈ, ਤੁਸੀਂ ਅੰਦਰ ਬੈਠ ਜਾਓ।
ਮੇਰੇ ਹੁੰਦੇ ਨਹੀਂ ਪੁੱਤ ਤੈਨੂੰ ਲੋੜ ਹੈਗੀ, ਮੈਂ ਆਪੇ ਕਰੂੰਗੀ, ਜਾ ਪੜ੍ਹ ਲੈ ਅੰਦਰ ਹੋਰ।
ਠੀਕ ਹੈ। ਡੈਡੀ, ਦੇਖਿਓ, ਮੰਮੀ ਨੂੰ ਕੰਮ ਨਹੀਂ ਕਰਨ ਦੇ ਰਹੀ ਹੈਗੀ।
ਕੋਈ ਨਾ ਪੁੱਤ, ਸਾਰੀ ਉਮਰ ਕੰਮ ਹੀ ਕਰਨਾ। ਚੱਲ ਆਪਾਂ ਅੰਦਰ ਚੱਲੀਏ, ਗਰਮੀ ਬਹੁਤ ਹੈ।
ਠੀਕ।
ਹਰਪ੍ਰੀਤ, ਪਾਣੀ ਪੀ ਲਿਆ ਤਾਂ ਪੁੱਤ ਤੂੰ? ਲੈ ਰੋਟੀ ਖਾ ਪੁੱਤ, ਸਵੇਰ ਦੀ ਭੁੱਖੀ ਆਈ ਹੈ। ਗਰਮੀ ਬਹੁਤ ਆ ਅੱਜ। ਦਹੀਂ ਵੀ ਖਾ ਲਾ, ਖਾ ਲਿਆ ਕਰ ਰੋਟੀ ਚੰਗਾ। ਅੱਜ ਹਰਪ੍ਰੀਤ ਦੇ ਨੰਬਰ, ਪੇਪਰਾਂ ਦੇ ਨੰਬਰ ਆਉਣੇ ਤੇ ਅੱਜ ਆਏ ਹੈਗੇ ਨੇ।
ਮੰਮੀ, ਦੇਖੋ, ਮੇਰਾ ਰਿਜ਼ਲਟ ਆ ਗਿਆ, ਮੇਰੇ ਨੱਬੇ ਪਰਸੈਂਟ ਮਾਰਕਸ ਆ ਗਏ।
ਹਾਂ ਪੁੱਤ। ਹਾਏ।
ਕੀ ਹੋ ਗਿਆ? ਮੰਮੀ, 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 ਕੀ ਹੋ ਗਿਆ ਤੁਹਾਨੂੰ? ਡੈਡੀ, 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 ਉਹ ਮੰਮੀ ਨੂੰ ਕੁਝ ਹੋ ਗਿਆ, ਪਤਾ ਨਹੀਂ ਕੀ ਹੋ ਗਿਆ।
ਕੀ ਹੋਇਆ ਪੁੱਤ, ਕੀ ਹੋਇਆ?
ਪਤਾ ਨਹੀਂ। ਡੈਡੀ, ਆ ਦੇਖੋ, ਮੰਮੀ ਨੂੰ ਕੀ ਹੋ ਗਿਆ, ਉੱਠ ਵੀ ਨਹੀਂ ਰਹੇ।
ਕੀ ਹੋਇਆ ਪੁੱਤ, ਕੀ ਹੋਇਆ?
ਪਤਾ ਨਹੀਂ ਮੰਮੀ।
ਤੂੰ ਫਿਕਰ ਨਾ ਕਰ ਪੁੱਤ, ਮੈਂ ਡਾਕਟਰ ਕੋਲ ਲੈ ਕੇ ਜਾਣਾ ਤੇਰੀ ਮੰਮੀ ਨੂੰ।
ਠੀਕ ਹੈ ਡੈਡੀ।
ਹੈਲੋ।
ਹਾਂਜੀ।
ਹੈਲੋ, ਹਾਂ ਹਰਪ੍ਰੀਤ ਪੁੱਤ।
ਹਾਂਜੀ।
ਪੁੱਤ, ਤੇਰੀ ਮੰਮੀ ਤਾਂ ਆਪਣੇ 'ਚ ਰਹੀ ਨਹੀਂ ਹੈਗੀ। ਇੱਕ ਪਾਣੀ ਦਾ ਗਲਾਸ ਲਿਆਈ ਹਰਪ੍ਰੀਤ ਪੁੱਤ। ਲਿਆ ਪੁੱਤ ਦੇ। ਮੈਨੂੰ ਕੁਛ ਨਾ ਕੁਛ ਕਰਨਾ ਹੀ ਪੈਣਾ, ਔਖਾ ਹੋ ਗਿਆ ਹੁਣ ਤਾਂ, ਮੇਰੀ ਧੀ ਦੀ ਪੜ੍ਹਾਈ ਵੀ ਛੁੱਟ ਗਈ।
ਹਾਂਜੀ, ਕੁੜੀ ਦੇ ਫਿਊਚਰ ਵਾਸਤੇ ਤੇ ਕੁੜੀ ਦੇ ਪਾਪਾ ਨੇ ਕਰਾਇਆ ਦੂਜਾ ਵਿਆਹ, ਤੇ ਤੁਸੀਂ ਸਟੋਰੀ ਦੇਖ ਸਕਦੇ ਹੋ ਅੱਗੇ ਅੱਗੇ ਕੀ ਹੋਊਗੀ, ਤੇ ਕਮੈਂਟ ਜ਼ਰੂਰ ਕਰਿਓ।
ਪੁੱਤ, ਪਾਣੀ ਲਿਆਈ ਓਏ।
ਆਲੂ ਡੈਡੀ।
ਹਰਪ੍ਰੀਤ ਪੁੱਤ, ਅੱਜ ਤੋਂ ਤੇਰੀ ਨਵੀਂ ਮੰਮੀ ਇਹ ਨੇ।
ਮੇਰੀ ਕੋਈ ਨਵੀਂ ਨਵੀਂ ਮੰਮੀ ਨਹੀਂ ਹੋ ਸਕਦੀ। ਮੇਰੀ ਮੰਮੀ ਬਸ ਇੱਕੋ ਹੀ ਸੀ ਤੇ ਉਹੀ ਰਹੂਗੀ।
ਆਹ ਕੀ ਸੀ?
ਕੋਈ ਗੱਲ ਨਹੀਂ, ਸਮਝ ਹੋ ਗਈ, ਨਿਆਣੀ ਆ ਜੇ।
ਨਿਆਣੀ ਆ ਜੇ ਇਹ। ਭਾਈ ਦੱਸ, ਮੈਂ ਝਾੜੂ ਲਾ ਰਹੀ ਹਾਂ। ਅੱਜ ਉਹ ਕੁੜੀ ਨੂੰ ਕਹੂੰਗੀ ਵੀ ਝਾੜੂ ਲਾ ਤੂੰ।
ਆਂਟੀ, ਮੈਂ ਕਾਲਜ ਜਾ ਰਹੀ ਸੀ।
ਕਾਲਜ ਨਹੀਂ, ਤੂੰ ਆਹ ਝਾੜੂ ਲਾ ਆਪਣਾ, ਕਿਤੇ ਨਹੀਂ ਜਾਣਾ ਹੈਗਾ।
ਨਹੀਂ, ਮੇਰਾ ਜਾਣਾ ਜ਼ਰੂਰੀ ਹੈ ਆਂਟੀ, ਮੇਰੇ ਪੇਪਰ ਨੇ।
ਮੈਂ ਤੇਰੀ ਆਂਟੀ ਨਹੀਂ ਹੈਗੀ, ਮੈਂ ਤੇਰੀ ਮੰਮੀ ਆ।
ਜੇ ਤੂੰ ਮੇਰੀ ਮੰਮੀ ਹੁੰਦੀ ਨਾ, ਤਾਂ ਮੈਨੂੰ ਕੰਮ ਕਰਨ ਨੂੰ ਨਾ ਕਹਿੰਦੀ ਕਾਲਜ ਦੇ।
ਤੂੰ ਚੁੱਪ ਕਰਕੇ ਕਿਤਾਬਾਂ ਰੱਖ, ਝਾੜੂ ਫੜ, ਚੱਲ ਝਾੜੂ ਲਾ ਆਪਣਾ, ਚੱਲ।
ਮੇਰੀ ਰੋਟੀ ਕਿੱਥੇ ਆ?
ਉੱਥੇ ਪਈ ਆ, ਚੱਕ ਕੇ ਖਾ ਲਾ। ਤੇਰੀ ਮਾਂ ਨੇ ਚਮਲਾਇਆ ਹੋਇਆ, ਮੈਂ ਨਹੀਂ ਤੈਨੂੰ ਭਰੋਸੇ ਦੇਣ ਲੱਗੀ ਰੋਟੀ ਤੇ। ਚੱਕ ਕੇ ਖਾ ਲਾ ਆਪਣੀ। ਇੱਧਰ ਕਿੱਥੇ ਲੱਗੀ ਐ ਬੈਠਣ? ਅਕਲ ਹੈਗੀ ਆ ਉੱਪਰ ਖਾਣ ਦੀ? ਥਾਂ ਥਾਂ ਦਾਲ ਡੋਲੀ ਪਈ ਹੁੰਦੀ ਐ ਤੈਨੇ। ਉੱਥੇ ਬਹਿ ਕੇ ਖਾ, ਨੀਚੇ ਚੱਲ, ਚੱਕ ਰੋਟੀ।
ਕੀ ਗੱਲ ਹੋ ਗਈ ਪੁੱਤ, ਚੁੱਪ ਚੁੱਪ ਕਾਹਦੇ ਬੈਠਿਆ?
ਕੁਛ ਨਹੀਂ ਡੈਡੀ, ਮੈਨੂੰ ਮੰਮੀ ਦੀ ਬਹੁਤ ਯਾਦ ਆਉਂਦੀ ਹੈ। ਨਾਲੇ ਜਿਹੜੀ ਤੇਰੀ ਉਹ ਨਵੀਂ ਘਰ ਵਾਲੀ ਹੈ ਨਾ, ਉਹ ਬਹੁਤ ਦੁਖੀ ਕਰਕੇ ਰੱਖਦੀ ਹੈ ਮੈਨੂੰ।
ਕੀ ਕਹਿੰਦੀ ਆ ਤੈਨੂੰ ਪੁੱਤ ਉਹ?
ਡੈਡੀ, ਇੱਕ ਤਾਂ ਮੈਨੂੰ ਕਾਲਜ ਨਹੀਂ ਜਾਣ ਦਿੰਦੀ, ਸਾਰਾ ਦਿਨ ਘਰ ਦੇ ਕੰਮ ਕਰਾਉਂਦੀ ਹੈ, ਰੋਟੀ ਵੀ ਮੈਨੂੰ ਥੱਲੇ ਬਹਿ ਕੇ ਖਵਾਉਂਦੀ।
ਕੋਈ ਨੀ, ਚੁੱਪ ਕਰ ਪੁੱਤ, ਮੈਂ ਪੁੱਛਦਾ ਉਹਨੂੰ। ਕੀ ਤੇਰੀ ਹਵਾ ਖਰਾਬ ਆ, ਕੁੜੀ ਨੂੰ ਘੂਰੀ ਜਾਨੀ ਆ?
ਮੈਂ ਤਾਂ ਕੁੜੀ ਨੂੰ ਕੁਝ ਕਿਹਾ ਹੀ ਨਹੀਂ ਹੈਗਾ।
ਕਿਹਾ ਕਿਉਂ ਨਹੀਂ? ਉਹ ਕਿੱਦਾਂ ਝੂਠ ਬੋਲਦੀ ਆ? ਉਹ ਕਹਿੰਦੀ ਮੇਰੇ ਤੇ ਪੋਚੇ ਲਵਾਉਂਦੀ ਆ, ਝਾੜੂ ਲਵਾਉਂਦੀ ਆ।
ਝੂਠ ਬੋਲਦੀ ਆ, ਉਹ ਪੜ੍ਹਦੀ ਰਹਿੰਦੀ ਆ ਸਾਰਾ ਦਿਨ।
ਲੈ, ਉਹ ਤਾਂ ਕਹਿੰਦੀ ਮੈਨੂੰ ਕਾਲਜ ਵੀ ਨਹੀਂ ਜਾਣ ਦਿੰਦੀ।
ਜਾਂਦੀ ਆ ਕਾਲਜ, ਮੈਂ ਤਾਂ ਰੋਕਿਆ ਹੀ ਨਹੀਂ ਉਹਨੂੰ।
ਫਿਰ ਉਹ ਕਿਤੇ ਝੂਠ ਥੋੜਾ ਬੋਲਦੀ ਆ।
ਮੈਂ ਨਹੀਂ ਕੁਝ ਕਹਿੰਦੀ ਅੱਗੇ ਤੋਂ ਕੁਝ ਵੀ ਉਹਨੂੰ।
ਪੁੱਤ, ਮੈਂ ਘੂਰਤੀ ਉਹ ਹੁਣ, ਜੇ ਤੈਨੂੰ ਹੁਣ ਕਹੂਗੀ ਨਾ, ਮੈਂ ਮੈਨੂੰ ਦੱਸੀ ਦੁਬਾਰੇ, ਠੀਕ ਆ? ਪੁੱਤ, ਮੈਂ ਦੋ ਦਿਨ ਵਾਸਤੇ ਬਾਹਰ ਚੱਲਿਆ, ਆਪਣਾ ਖਿਆਲ ਰੱਖੀ ਹੈ।
ਡੈਡੀ, ਪਲੀਜ਼ ਮੈਨੂੰ ਉਹਦੇ ਕੋਲ ਕੱਲੀ ਨੂੰ ਨਾ ਛੱਡ ਕੇ ਜਾਓ।
ਕੋਈ ਗੱਲ ਨਹੀਂ ਪੁੱਤ, ਉਦੋਂ ਕੀ ਕਹਿੰਦੀ ਆ ਤੈਨੂੰ, ਜੇ ਕੋਈ ਲੋੜ ਹੋਈ ਤਾਂ ਮੈਨੂੰ ਫੋਨ ਕਰ ਲਈ।
ਹਾਏ, ਕਿੰਨੀ ਸੋਹਣੀ ਨੇਲ ਪੇਂਟ।
ਕੀ ਤੋਂ ਪੁੱਛ ਕੇ ਚੱਕੀ ਆਹ? ਤੂੰ ਜਿਹੜੀ ਚੀਜ਼ ਦੇਖਦੀ ਚੱਕ ਲੈਨੀ ਆ। ਲਵਾਵਾਂ ਤੈਨੂੰ ਸ਼ਕੀਨੀ ਹੁੰਦਾ ਮੈਂ?
ਕਿਉਂ, ਇਹ ਮੇਰਾ ਘਰ ਨਹੀਂ ਹੈਗਾ?
ਨਹੀਂ ਹੈਗਾ ਤੇਰਾ ਘਰ।
ਕੋਈ ਗੱਲ ਨਹੀਂ, ਆ ਜਾਣ ਦੋ ਡੈਡ ਨੂੰ, ਕੱਲੀ ਕੱਲੀ ਗੱਲ ਦੱਸੂੰਗੀ ਮੈਂ।
ਮੈਂ ਦਿਖਾਵਾਂ ਡੈਡੀ ਨੂੰ ਦੱਸਾਂ? ਚੱਲ ਅੰਦਰ ਚੱਲ, ਤੈਨੂੰ ਕਮਰੇ 'ਚ ਬੰਦ ਕਰਾਂ।
ਕੋਈ ਨਾ, ਮੈਂ ਦੱਸੂੰਗੀ ਡੈਡੀ ਨੂੰ ਵੀ ਤੂੰ ਮੇਰੇ ਨਾਲ ਕਿਵੇਂ ਕਿਵੇਂ ਕਰਦੀ ਆ।
ਚੱਲ ਅੰਦਰ। ਇੱਥੇ ਪੈ, ਇੱਥੇ ਮਰ ਭੁੱਖੀ ਇੱਥੇ ਹੁਣ ਬਾਂਦਰੀ ਜੀ। ਇਹਨੂੰ ਤਾਂ ਮੈਂ ਕਹਿ ਤਾ, ਜੇ ਇਹਨੇ ਆਪਣੇ ਬੁੜੇ ਨੂੰ ਦੱਸਤਾ ਫੇਰ? ਮੈਨੂੰ ਤਾਂ ਐ ਲੱਗਦਾ ਵੀ ਇਹਦਾ ਕੰਡਾ ਕੱਢਣਾ ਹੀ ਪਊ ਹੁਣ। ਹਾਂ, ਦੇਖਦੀ ਹਾਂ ਕੁਛ ਮੈਂ।
ਹੈਲੋ।
ਹੈਲੋ, ਹਾਂਜੀ, ਕਿੱਥੇ ਹੋ?
ਮੈਂ ਤਾਂ ਕੰਮ ਤੇ ਗਿਆ ਹੋਇਆ।
ਪਤਾ ਕੀ ਆ, ਹਰਪ੍ਰੀਤ ਨਾ ਬਹੁਤ ਬਿਮਾਰ ਹੋ ਗਈ।
ਇਹ ਜਿਹਾ ਕੀ ਹੋ ਗਿਆ?
ਪਤਾ ਨਹੀਂ ਕੀ, ਬੁਖਾਰ ਬਹੁਤ ਆ।
ਫਿਰ ਦਵਾਈ ਦੇ ਦੇਣੀ ਸੀ।
ਦਵਾਈ ਦਿੱਤੀ ਹੈ ਪਰ ਠੀਕ ਨਹੀਂ ਹੋਈ ਹੈਗੀ।
ਫਿਰ ਜੇ ਠੀਕ ਨਹੀਂ ਹੋਈ ਤਾਂ ਡਾਕਟਰ ਕੋਲ ਲੈ ਜਾਣਾ ਸੀ ਨਾ।
ਚਲ ਮੈਂ ਦੇਖਦੀ ਹਾਂ, ਮੈਂ ਡਾਕਟਰ ਕੋਲ ਲੈ ਕੇ ਜਾਨੀ ਆ ਉਹਨੂੰ।
ਠੀਕ ਹੈ, ਡਾਕਟਰ ਕੋਲ ਜਾ ਕੇ ਦੱਸੀ ਫਿਰ ਮੈਨੂੰ।
ਠੀਕ ਠੀਕ, ਓਕੇ।
ਉਹ ਠੀਕ।
ਕੁੜੀ ਪਈ ਆ, ਤੇਰੇ ਪਿਓ ਆਉਣ ਲੱਗਿਆ, ਜੇ ਉਹਨੂੰ ਕੋਈ ਦੱਸਿਆ ਨਾ ਦੇਖ ਲਈ ਤੂੰ।
ਮੈਂ ਡੈਡੀ ਨੂੰ ਸਾਰਾ ਕੁਝ ਦੱਸੂੰਗੀ ਵੀ ਤੁਸੀਂ ਕਿੰਨਾ ਬੁਰਾ ਸਲੂਕ ਕਰਦੇ ਹੋ ਮੇਰੇ ਨਾਲ, ਮੈਂ ਦੱਸੂੰਗੀ ਸਾਰਾ ਕੁਝ ਡੈਡੀ ਨੂੰ।
ਐ ਕਿ ਮੈਂ ਦੱਸਾਂ? ਮੈਂ ਤੈਨੂੰ ਪਿਆਰ ਮੈਂ ਤੈਨੂੰ ਪਿਆਰ ਨਾਲ ਕਹਿ ਰਹੀ, ਮੈਂ ਤੈਨੂੰ ਪਿਆਰ ਨਾਲ ਕਹਿ ਰਹੀ, ਮੰਨਦੀ ਕਾਹਤੇ ਨਹੀਂ ਹੈਗੀ ਤੂੰ?
ਜੀ ਜੀ ਜੇ ਤੁਸੀਂ ਵੀ ਇਹਦਾ ਅਗਲਾ ਪਾਰਟ ਦੇਖਣਾ ਚਾਹੁੰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਲਦੀ ਜਲਦੀ ਲੱਖ ਵਿਊ ਕਰੋ, ਤੇ ਜੇ ਲੱਖ ਵਿਊ ਆ ਗਿਆ ਤਾਂ ਅਸੀਂ ਇਹਦਾ ਪਾਰਟ ਜਲਦੀ ਜਲਦੀ ਛੱਡਾਂਗੇ, ਤਾਂ ਪੰਜ ਚਾਰ ਦਿਨ ਦੇ ਵਿੱਚ ਵਿੱਚ ਪਾਰਟ ਆ ਜਾਊਗਾ। ਤੇ ਤੁਸੀਂ ਜਲਦੀ ਜਲਦੀ ਇਹਨੂੰ ਇੱਕ ਲੱਖ ਵਿਊ ਕਰੋ। ਤੇ ਤੁਸੀਂ ਇਹ ਸੋਚ ਰਹੇ ਹੋ ਵੀ ਕੁੜੀ ਮਰੀ ਆ ਜਾਂ ਬਚੀ ਆ, ਉਹ ਤੁਸੀਂ ਅਗਲੀ ਵੀਡੀਓ 'ਚ ਦੇਖਿਓ ਵੀ ਕੀ ਹੋਇਆ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।